ਤੁਸੀਂ ਵੀ YouTube ਤੇ ਵੀਡੀਓ ਬਣਾਉਣਾ ਚਾਹੁੰਦੇ ਹੋ, ਪਰ ਤੁਸੀਂ ਸ਼ਰਮਾ ਰਹੇ ਹੋ ਕਿ ਮੂੰਹ ਦਿਖਾਣਾ ਪਵੇਗਾ, ਆਪਣੀ ਆਵਾਜ਼ ਲਾਉਣੀ ਪਵੇਗੀ ਜਾਂ ਮਹਿੰਗਾ ਕੈਮਰਾ ਲੈਣਾ ਪਵੇਗਾ, ਤਾਂ ਚਿੰਤਾ ਨਾ ਕਰੋ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਬਿਲਕੁਲ ਆਸਾਨ ਭਾਸ਼ਾ ਵਿੱਚ ਦੱਸਾਂਗਾ ਕਿ ਦੋ ਹਜ਼ਾਰ ਪੱਚੀ ਵਿੱਚ ਤੁਸੀਂ A I ਦੀ ਮਦਦ ਨਾਲ ਬਿਨਾਂ ਆਪਣਾ ਫੇਸ ਜਾਂ ਆਵਾਜ਼ ਦਿਖਾਏ ਵੀਡੀਓ ਕਿਵੇਂ ਬਣਾ ਕੇ YouTube ਤੋਂ ਪੈਸੇ ਕਮਾ ਸਕਦੇ ਹੋ। ਸਟੈਪ ਸਭ ਤੋਂ ਪਹਿਲਾਂ ਇਹ ਸੋਚੋ ਕਿ ਤੁਸੀਂ ਕਿਸ ਬਾਰੇ ਵੀਡੀਓ ਬਣਾਉਣੀ ਹੈ। ਜੋ ਟੌਪਿਕ ਤੁਹਾਨੂੰ ਪਸੰਦ ਹੋਵੇ ਤੇ ਲੋਕਾਂ ਨੂੰ ਵੀ ਜ਼ਰੂਰੀ ਲੱਗੇ, ਇਹਨੂੰ ਨੀਚ ਕਹਿੰਦੇ ਨੇ। ਕੁਝ ਚੰਗੀਆਂ ਨੀਚ ਜੋ ਦੋ ਹਜ਼ਾਰ ਪੱਚੀ ਵਿੱਚ ਟ੍ਰੈਂਡਿੰਗ ਤੇ ਨੇ, ਜਿਵੇਂ ਤੁਸੀਂ motivation, health tips, tech news ਵਰਗੇ ਨੀਚ ਤੇ ਵੀਡੀਓ ਬਣਾ ਸਕਦੇ ਹੋ। ਤੇ ਹੁਣ ਤੁਸੀਂ ਸੋਚੋਗੇ ਕਿ ਵੀਡੀਓ ਦੀ ਇੱਕ ਵਧੀਆ ਜਿਹੀ ਸਕ੍ਰਿਪਟ ਕਿਵੇਂ ਲਿਖਾਂਗੇ, ਤਾਂ ਮੈਂ ਤੁਹਾਨੂੰ ਦੱਸ ਦਵਾਂ, ਇਸ ਲਈ ਵੀ ਤੁਹਾਨੂੰ ਮਿਹਨਤ ਕਰਨ ਦੀ ਲੋੜ ਨਹੀਂ। ਤੁਸੀਂ ਚੈਟ ਜੀਪੀਟੀ ਤੇ ਜੈਸਪੀਰਾ A I ਦੀ ਮਦਦ ਲੈ ਸਕਦੇ ਹੋ। ਤੁਸੀਂ ਟਾਈਪ ਕਰਨਾ ਜਿਸ ਟੌਪਿਕ ਤੇ ਤੁਸੀਂ ਵੀਡੀਓ ਬਣਾਉਣੀ ਹੈ, ਤੁਹਾਨੂੰ ਇਹ A I tool ਤੁਰੰਤ ਸਕ੍ਰਿਪਟ ਲਿਖ ਕੇ ਦੇ ਦੇਵੇਗਾ ਜੋ ਤੁਸੀਂ ਵੌਇਸ ਓਵਰ ਲਈ ਵਰਤ ਸਕਦੇ ਹੋ। ਸਟੈਪ ਤਿੰਨ, ਹੁਣ ਆਉਂਦੀ ਹੈ ਗੱਲ ਵੌਇਸ ਓਵਰ ਦੀ। ਜੇ ਤੁਸੀਂ ਆਪਣੀ ਆਵਾਜ਼ ਨਹੀਂ ਵਰਤਣਾ ਚਾਹੁੰਦੇ ਤਾਂ ਵੌਇਸ ਓਵਰ ਤੁਸੀਂ A I ਤੋਂ ਜਨਰੇਟ ਕਰਵਾ ਸਕਦੇ ਹੋ। ਉਸ ਲਈ ਤੁਸੀਂ ਵੈਲਏਬਲ ਜਾਂ T T S mark ਜਾਂ Google text to speech ਦੀ ਮਦਦ ਨਾਲ ਸਕ੍ਰਿਪਟ ਨੂੰ ਸੁਣਨਯੋਗ ਆਵਾਜ਼ ਵਿੱਚ ਬਦਲ ਦੇਣਗੇ। ਤੁਸੀਂ ਕਿਸੇ ਵੀ ਭਾਸ਼ਾ ਵਿੱਚ A I ਤੋਂ ਵੌਇਸ ਓਵਰ ਕਰਵਾ ਸਕਦੇ ਹੋ। ਸਟੈਪ ਚਾਰ, ਹੁਣ ਜਦੋਂ ਤੁਹਾਡਾ ਵੌਇਸ ਓਵਰ ਕੰਪਲੀਟ ਹੋ ਗਿਆ ਤੇ ਤੁਸੀਂ ਆਪਣੀ ਵੀਡੀਓ ਕਲਿੱਪ ਐਡ ਕਰਨ ਲਈ ਇਹਨਾਂ ਫ੍ਰੀ ਵੈਬਸਾਈਟ ਦੀ ਮਦਦ ਨਾਲ ਆਪਣੇ ਵੌਇਸ ਓਵਰ ਲਈ ਵੀਡੀਓ ਕਲਿੱਪ ਲੈ ਸਕਦੇ ਹੋ। pixel dot com, pixabay dot com ਤੇ ਤੁਹਾਨੂੰ ਹਰ ਤਰ੍ਹਾਂ ਵੀਡੀਓ ਕਲਿੱਪ ਮਿਲ ਜਾਵੇਗਾ ਜੋ ਕਾਪੀਰਾਈਟ ਫ੍ਰੀ ਨੇ ਤੇ ਤੁਸੀਂ ਆਪਣੇ ਟੌਪਿਕ ਅਨੁਸਾਰ ਵੀਡੀਓ ਲੈ ਸਕਦੇ ਹੋ ਇਹਨਾਂ ਸਾਈਟਸ ਤੋਂ। ਹੁਣ ਤੁਸੀਂ ਐਡੀਟਿੰਗ ਕਰਨੀ ਹੈ। ਐਡੀਟਿੰਗ ਲਈ ਤੁਸੀਂ ਇਨਸ਼ੋਟ ਜਾਂ ਵੀ ਐਨ ਵਰਗੇ ਐਪ ਨੂੰ ਯੂਜ਼ ਕਰੋ। ਇਸ ਵਿੱਚ ਤੁਸੀਂ background music, text, voice over ਸਭ ਕੁਝ ਐਡ ਕਰਕੇ ਵੀਡੀਓ ਨੂੰ ਪ੍ਰੋਫੈਸ਼ਨਲ ਬਣਾ ਸਕਦੇ ਹੋ। ਐਡੀਟਿੰਗ ਅਜਿਹੀ ਕਰੋ ਕਿ ਵੀਵਰਸ ਬੋਰ ਨਾ ਹੋਣ। ਹੁਣ ਬਣੀ ਹੋਈ ਵੀਡੀਓ ਨੂੰ YouTube ਤੇ ਅਪਲੋਡ ਕਰੋ। ਉਸ ਦਾ ਟਾਈਟਲ ਧਿਆਨ ਖਿੱਚਣ ਵਾਲਾ ਲਿਖੋ ਤੇ ਟੈਗ, ਡਿਸਕ੍ਰਿਪਸ਼ਨ ਤੇ ਹੈਸ਼ਟੈਗ ਪ੍ਰੋਪਰ ਤਰੀਕੇ ਨਾਲ ਯੂਜ਼ ਕਰੋ। ਇਸ ਨਾਲ ਐਲਗੋਰਿਦਮ ਤੁਹਾਡੀ ਵੀਡੀਓ ਨੂੰ ਪ੍ਰਮੋਟ ਕਰਦਾ ਹੈ। ਫਿਰ ਜਦੋਂ ਤੁਹਾਡਾ ਚੈਨਲ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਵਾਚ ਟਾਈਮ ਪੂਰਾ ਕਰ ਲੈਂਦਾ ਹੈ ਤਾਂ ਤੁਹਾਡਾ ਚੈਨਲ ਮੋਨੋਟਾਈਜੇਸ਼ਨ ਵਿੱਚ ਚਲਾ ਜਾਂਦਾ ਹੈ ਤੇ ਤੁਹਾਨੂੰ YouTube ਤੋਂ ਅਰਨਿੰਗ ਆਉਣ ਲੱਗ ਜਾਂਦੀ ਹੈ। ਤਾਂ ਦੋਸਤੋ, ਵੇਖਿਆ ਤੁਸੀਂ ਕਿਵੇਂ ਘਰ ਬੈਠੇ ਬਿਨਾਂ ਕੈਮਰਾ, ਬਿਨਾਂ ਆਵਾਜ਼, ਸਿਰਫ A I ਦੀ ਮਦਦ ਨਾਲ YouTube ਤੇ ਕੰਮ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਫਾਇਦੇਮੰਦ ਲੱਗੀ ਤਾਂ ਇੱਕ ਲਾਈਕ, ਸਬਸਕ੍ਰਾਈਬਰ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਦੋ ਹਜ਼ਾਰ ਪੱਚੀ ਵਿੱਚ YouTube channel ਬਣਾ ਕੇ ਅਰਨਿੰਗ ਕਰਨਾ ਚਾਹੁੰਦੇ ਹੋ।